ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਉਨੱਤੀ ਅੱਠ ਵੀਹ ਸੌ ਚੌਵੀ ਦਿਨ ਵੀਰਵਾਰ ਦਾ, ਤਿਥੀ ਦੀ ਗੱਲ ਕਰਾਂਗੇ ਆਪਾਂ। ਇਕਾਦਸ਼ੀ ਤਿਥੀ ਹੈ ਜੀ ਤੇ ਭਾਦੋਂ ਮਹੀਨੇ ਦਾ ਕ੍ਰਿਸ਼ਨ ਪੱਖ ਚੱਲ ਰਿਹਾ, ਯਾਨੀ ਹਨੇਰ ਪੱਖ ਭਾਦੋਂ ਮਹੀਨੇ ਦਾ। ਇਕਾਦਸ਼ੀ ਤਿਥੀ ਤੇ ਆਂਧਰਾ ਨਕਸ਼ਤਰ ਰਾਹੂ ਦਾ ਸ਼ਾਮ ਨੂੰ ਚਾਰ ਵੱਜ ਕੇ ਚਾਲੀ ਮਿੰਟ ਤੱਕ ਚੱਲੇਗਾ। ਚਲੋ ਅੱਜ ਤਕਰੀਬਨ ਗ੍ਰਹਿਾਂ ਦੇ ਮੁਤਾਬਕ ਜੋ ਗ੍ਰਹਿਾਂ ਦੀ ਗੱਲ ਕਰੀਏ ਤਾਂ ਸਿੱਧੀ ਯੋਗ ਰਹੇਗਾ। ਸਿੱਧੀ ਯੋਗ ਜੋ ਕਿ ਅਗਸਤ ਦੇ ਮਹੀਨੇ 'ਚ ਸ਼ਾਮ ਨੂੰ ਛੇ ਵੱਜ ਕੇ ਸੋਲਾਂ ਮਿੰਟ ਤੱਕ ਸਿੱਧੀ ਯੋਗ ਰਹਿਣਾ। ਤੇ ਅਗਸਤ ਦੇ ਮਹੀਨੇ ਦੀ ਅੱਜ ਜੋ ਵੀਰਵਾਰ ਵਾਲੇ ਦਿਨ ਉਨੱਤੀ ਤਰੀਕ ਹੋ ਗਈ ਤੇ ਤੀਹ ਤੇ ਇਕੱਤੀਆਂ ਦਾ ਮਹੀਨਾ ਇਹ ਹੈ ਨਾ, ਤੇ ਉਨੱਤੀ ਤਰੀਕ ਨੂੰ ਮਿਥੁਨ ਰਾਸ਼ੀ ਵਿੱਚ ਚੰਦਰਮਾ, ਮਿਥੁਨ ਤਿੰਨ ਨੰਬਰ ਦੀ ਰਾਸ਼ੀ, ਬੁੱਧ ਦੇ ਘਰ 'ਚ ਚੰਦਰ ਮਹਾਰਾਜ, ਜੋ ਬੁੱਧ ਦੇ ਘਰ 'ਚ ਪਹਿਲਾਂ ਚੁਕਾਉਣ ਚੱਲ ਰਿਹਾ ਮੰਗਲ, ਥੋੜ੍ਹ ਕੱਲ੍ਹ ਹੀ ਰਾਸ਼ੀ ਪਰਿਵਰਤਨ ਕਰਕੇ ਆਇਆ, ਤਾਂ ਮੰਗਲ ਚੰਦਰ ਦੀ ਬਣੀ ਯੁਤੀ। ਮਿਥੁਨ ਰਾਸ਼ੀ ਵਿੱਚ ਚੰਦਰਮਾ ਭਦਰਾ ਇੱਕ ਵੱਜ ਕੇ ਸਤਾਈ ਮਿੰਟ ਤੋਂ ਕੱਲ੍ਹ ਦੀ ਸ਼ੁਰੂ ਸੀ ਤੇ ਅੱਜ ਭਦਰਾ ਨਹੀਂ ਰਵੇਗੀ, ਅੱਜ ਉਜਾ ਇਕਾਦਸ਼ੀ ਦਾ ਵਰਤ ਰਵੇਗਾ, ਠੀਕ ਹੈ, ਜੋ ਸਵੇਰੇ ਤੜਕੇ ਭਦਰਾ ਖਤਮ ਹੋ ਗਈ ਹੈ। ਓਕੇ, ਤੇ ਰਾਹੂ ਕਾਲ ਦਾ ਟਾਈਮ ਦੀ ਗੱਲ ਕਰੀਏ ਆਪਾਂ ਤਾਂ ਵੀਰਵਾਰ ਵਾਲੇ ਦਿਨ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਰਾਹੂ ਕਾਲ ਦਾ ਰਵੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਸ਼ੁਭ ਕੰਮ ਕੋਈ ਵੀ ਕਰਨਾ ਹੋਵੇ ਤਾਂ ਸਮੇਂ ਨੂੰ, ਕਾਲ ਨੂੰ, ਵਕਤ ਨੂੰ ਜਾਣ ਲੈਣਾ ਚਾਹੀਦਾ ਹੈ। ਸਿਰਫ ਵਕਤ ਦਾ ਹੀ ਪ੍ਰਭਾਵ ਹੈ, ਬਾਕੀ ਚੀਜ਼ਾਂ ਵਕਤ ਵਕਤ ਤੇ ਬਦਲਦੀਆਂ ਰਹਿੰਦੀਆਂ ਨੇ, ਯਾਨੀ ਕਿ ਵਕਤ ਤੇ ਹੀ ਬਦਲਦੀਆਂ ਨੇ। ਵਕਤ ਦੀ ਅਹਿਮੀਅਤ ਬੜੀ ਮਾਇਨੇ ਰੱਖਦੀ ਹੈ। ਗੱਲ ਸਮੇਂ ਦੀ ਚੱਲੀ ਹੈ ਤਾਂ ਸਮੇਂ ਨੂੰ ਕਈ ਲੋਕ ਬੜੇ ਹੀ ਸੌਖੇ ਤਰੀਕੇ ਨਾਲ ਲੈਂਦੇ ਆ ਤੇ ਕਈ ਲੋਕ ਉਸਨੂੰ ਉਲਝੇਵਾਂ ਵੀ ਪਾ ਦਿੰਦੇ ਆ। ਗੱਲ ਕੀ ਹੈ? ਗੱਲ ਐਨਰਜੀ ਦੀ ਹੈ। ਨਾ ਉਲਝੇਵਾਂ ਪਾਉਣ ਨਾਲ, ਨਾ ਜ਼ਿਆਦਾ ਤੇਜ਼ ਚੱਲਣ ਨਾਲ, ਨਾ ਦੌੜਨ ਨਾਲ ਸਮੇਂ ਨੇ ਆਪਣਾ ਰੁੱਖ ਨਹੀਂ ਬਦਲਣਾ। ਹਾਂ, ਜੇ ਪਤਾ ਹੋਵੇ ਕਿ ਇਸ ਟਾਈਮ ਤੇ ਕੀਤਾ ਗਿਆ ਕੰਮ ਜ਼ਿਆਦਾ ਫਾਇਦਾ ਦਿੰਦਾ ਏ ਤਾਂ ਉਹ ਵਕਤ ਨੂੰ ਸਾਂਭਣਾ ਸਮਝਦਾਰੀ ਸਮਝੀ ਜਾਂਦੀ ਹੈ, ਠੀਕ ਹੈ। ਵਕਤ ਨੇ ਕਦੇ ਨਹੀਂ ਕਹਿਣਾ ਕਿ ਵਕਤ ਹੋ ਗਿਆ ਬਾਊ ਉੱਠੋ। ਵਕਤ ਨੇ ਨਹੀਂ ਕਹਿਣਾ ਕਿ ਵਕਤ ਹੋ ਗਿਆ ਸੌਂ ਜਾਓ। ਵਕਤ ਨੇ ਨਹੀਂ ਕਹਿਣਾ ਕਿ ਆਹ ਵਕਤ ਦੀ ਉਮਰ ਹੈ, ਕਿਉਂਕਿ ਵਕਤ ਹਰ ਅਨੁਸਾਰ, ਹਰ ਕਿਸੇ ਦੇ ਅਨੁਸਾਰ ਇੱਕੋ ਜਿਹਾ ਚੱਲ ਰਿਹਾ ਹੁੰਦਾ। ਗੱਲ ਇਹ ਆ ਕਿ ਵਕਤ ਕਿਸੇ ਦੇ ਪੱਖ ਵਿੱਚ ਹੈ, ਕਿਸੇ ਦੇ ਹੱਕ ਵਿੱਚ ਹੈ ਤੇ ਕਿਸੇ ਦੇ ਵਿਰੋਧ ਵਿੱਚ ਹੈ। ਵਿਰੋਧ 'ਚ ਨਹੀਂ ਕਹਿ ਸਕਦੇ ਆਪਾਂ, ਸਮੇਂ-ਸਮੇਂ ਦੀ ਗੱਲ ਹੈ ਤੇ ਜਦੋਂ ਸਮਾਂ ਆਉਣਾ ਏ ਉਦੋਂ ਹਰ ਚੀਜ਼ ਨੇ ਸਹੀ ਹੋ ਜਾਣਾ ਹੀ ਹੈ। ਤੇ ਫਿਰ ਫਿਰ ਅਸੀਂ ਕਹਿੰਦੇ ਹਾਂ ਕਿ ਕਦੋਂ ਹੋਏਗਾ ਇਹ ਵਕਤ? ਜਦੋਂ ਅਸੀਂ ਬੇਬਸ ਹੋ ਕੇ ਉੱਪਰ ਨੂੰ ਦੇਖਦੇ ਹਾਂ, ਜਦੋਂ ਬੇਬਸ ਹੋ ਕੇ ਚੀਜ਼ ਉਸ 'ਤੇ ਛੱਡਦੇ ਹਾਂ, ਤਾਂ ਉਸ ਵਕਤ ਨੂੰ ਸਮਝ ਕੇ ਚੱਲਣਾ ਤੇ ਹੈ ਨਹੀਂ ਅਸੀਂ, ਤੇ ਫਿਰ ਅਸੀਂ ਕੀ ਹੋ ਜਾਂਦੇ ਹਾਂ? ਨਿਹੱਥੇ, ਬੇਬਸ, ਕਿ ਕਿਉਂ ਬਈ ਸਾਡੇ ਨਾਲ ਕਿਉਂ ਹੋਇਆ, ਕਿਉਂ ਕਿਉਂ ਦਾ ਜਵਾਬ ਤੁਹਾਨੂੰ ਵਕਤ ਅਨੁਸਾਰ ਮਿਲ ਜਾਂਦਾ ਹੈ।
ਅਸਲ ਦੇ ਵਿੱਚ ਕੀ ਹੈ ਕਿ ਜ਼ਿਆਦਾ ਤੇਜ਼ ਦੌੜਨ ਦੇ ਨਾਲ ਸਪੀਡ ਤੇਜ਼ ਹੋ ਸਕਦੀ ਹੈ, ਪਰ ਵਕਤ ਤੇ ਉਸੇ ਸਪੀਡ ਨਾਲ ਹੀ ਚੱਲਣਾ ਹੈ। ਨਹੀਂ, ਦੇਖੋ ਤਾਂ ਸਹੀ, ਅਗਰ ਆਪਾਂ ਹੁਣ ਅੱਜ ਕੱਲ੍ਹ ਬੱਚਿਆਂ ਦੇ ਹੱਥਾਂ ਵਿੱਚ ਜ਼ਹਿਰ ਫੜਾਇਆ ਹੋਇਆ ਹੈ, ਮੋਬਾਇਲ ਫੜਾਇਆ ਹੋਇਆ ਹੈ, ਤਾਂ ਜੇ ਉਹ ਮੋਬਾਇਲ ਜੋ ਹੈ ਉਹ ਤੁਸੀਂ ਕਹੋ ਕਿ ਵਕਤ ਬਦਲ ਰਿਹਾ, ਵਕਤ ਨਹੀਂ ਬਦਲਿਆ, ਵਕਤ ਨੂੰ ਅਸੀਂ ਆਪਣੇ ਤਰੀਕੇ ਨਾਲ ਚਲਾਉਣਾ ਸ਼ੁਰੂ ਕਰ ਦਿੱਤਾ ਹੈ। ਤੇ ਕਿਹਦੇ 'ਚ ਕਿੰਨੀ ਤਾਕਤ ਹੈ ਇਹ ਥੋੜ੍ਹਾ ਹੀ ਵਕਤ ਨੇ ਦੇਖਣਾ। ਵਕਤ ਜਿੰਨੀ ਤਾਕਤ ਕਿਸੇ 'ਚ ਨਹੀਂ ਹੈ। ਸਮੇਂ ਦੀ ਗੱਲ ਆਪਾਂ ਕਿਉਂ ਕੀਤੀ ਹੈ? ਕਿਉਂਕਿ ਸਮੇਂ-ਸਮੇਂ 'ਤੇ ਹਰ ਚੀਜ਼ ਹੁੰਦੀ ਰਹੀ ਹੈ। ਇਹ ਠੀਕ ਆ, ਇਹ ਠੀਕ ਆ ਕਿ ਸਮੇਂ ਨੂੰ ਸਮਝ ਕੇ ਉਮਰ ਮੁਤਾਬਕ ਚੱਲਣਾ ਜ਼ਿਆਦਾ ਸਮਝਦਾਰੀ ਆ। ਕਿ ਅਗਰ ਬਚਪਨ ਹੈ ਤਾਂ ਬਚਪਨ ਨੂੰ ਬਚਪਨ ਦੀ ਤਰ੍ਹਾਂ ਜਿਓ, ਅਗਰ ਜਵਾਨੀ ਹੈ ਤਾਂ ਉਸਨੂੰ ਉਸ ਤਰ੍ਹਾਂ ਹੀ ਇਸਤੇਮਾਲ ਕਰੋ। ਅਗਰ ਉਮਰ ਵੱਧ ਰਹੀ ਹੈ ਤਾਂ ਆਪਣੇ ਐਕਸਪੀਰੀਅੰਸ ਨੂੰ ਲੈ ਕੇ, ਆਪਣੀਆਂ ਚੀਜ਼ਾਂ ਨੂੰ ਲੈ ਕੇ, ਆਪਣੀਆਂ ਗੱਲਾਂ ਬਾਤਾਂ, ਆਪਣੀ ਰੂਟੀਨ ਨੂੰ ਲੈ ਕੇ ਉਸੇ ਤਰ੍ਹਾਂ ਹੀ ਵਕਤ ਨੂੰ ਯੂਜ਼ ਕਰੋ ਜਿੱਦਾਂ ਤੁਸੀਂ ਕਰਨਾ ਚਾਹੁੰਦੇ ਹੋ। ਜੇ ਆਪਾਂ ਕਹੀਏ ਕਿ ਬੱਚੇ ਨੂੰ ਹੁਣ ਵੱਡਿਆਂ ਵਾਲੇ ਕੰਮ ਦੇ ਦਿਓ ਤਾਂ ਨਹੀਂ ਕਰ ਸਕਣਗੇ। ਜੇ ਵੱਡਿਆਂ ਨੂੰ ਕਹੀਏ ਕਿ ਤੁਸੀਂ ਬੱਚਿਆਂ ਵਾਲੇ ਕੰਮ ਕਰ ਲਓ ਤਾਂ ਉਹ ਨਹੀਂ ਕਰ ਸਕਣਗੇ, ਕਿਉਂਕਿ ਕਿਉਂਕਿ ਹਰ ਚੀਜ਼ ਦੀ ਆਪਣੀ ਅਹਿਮੀਅਤ ਹੈ, ਹਰ ਚੀਜ਼ ਦੀ ਆਪਣੀ ਪਾਵਰ ਹੈ। ਤਾਂ ਬਸ ਸਮਝਣਾ ਹੀ ਸਮਝਦਾਰੀ ਹੈ, ਹੈ ਨਾ। ਅਤੇ ਅੱਜ ਦੇ ਜੋ ਗੱਲਬਾਤ ਸੀ ਆਪਾਂ ਵਕਤ 'ਤੇ ਕੀਤੀ, ਅਤੇ ਚਲੋ ਵਕਤ ਸਭ ਦਾ ਸਹੀ ਰਹੇ, ਸਹੀ ਹੀ ਹੁੰਦਾ ਹੈ। ਹੁਣ ਮੇਨ ਗੱਲ ਕੀ ਹੈ ਕਿ ਖਰਾਬ ਅਤੇ ਸਹੀ ਵਕਤ ਨੂੰ ਸਮਝਣਾ ਕਿਵੇਂ ਹੈ। ਵਕਤ ਖਰਾਬ ਨਹੀਂ ਹੁੰਦਾ, ਅਸਲ ਦੇ ਵਿੱਚ ਸਾਡੇ ਸਿਤਾਰੇ, ਸਾਡੀ ਸੋਚ ਸਾਡੇ ਵਕਤ ਮੁਤਾਬਕ ਬਦਲ ਜਾਂਦੀ ਹੈ। ਜਿੱਥੋਂ ਲੱਗੇ ਕਿ ਇਸ ਸਮੇਂ 'ਤੇ ਆਹ ਚੀਜ਼ ਕਰਨ 'ਤੇ ਨੁਕਸਾਨ ਹੋ ਰਿਹਾ, ਉਸ ਚੀਜ਼ ਨੂੰ ਤੁਰੰਤ ਬੰਦ ਕਰੋ, ਥੋੜ੍ਹੀ ਜਿਹੀ ਆਪਣੇ ਵਿੱਚ ਪਰਿਵਰਤਨ ਕਰੋ, ਸਮੇਂ ਅਨੁਸਾਰ ਚੱਲੋ। ਮਤਲਬ ਇਹ ਹੁਣ ਮੰਨ ਲਓ ਕਿ ਜਿੱਦਾਂ ਹੁਣ ਸਾਉਣ ਦਾ ਮਹੀਨਾ ਹੈ, ਮੰਨ ਲਓ ਜੇ ਹੁਣ ਸਾਉਣ ਦੇ ਮਹੀਨੇ ਵਿੱਚ ਨਾ ਹਜਮ ਹੋਣ ਵਾਲੀਆਂ ਚੀਜ਼ਾਂ ਖਾਵਾਂਗੇ ਤਾਂ ਉਹਦੇ ਵਿੱਚ ਵਕਤ ਕੀ ਕਰੇਗਾ? ਵਕਤ ਨੇ ਤੇ ਦੱਸਿਆ ਕਿ ਇਸ ਤਰ੍ਹਾਂ ਦੀ ਐਨਰਜੀ ਹੁਣ ਮੇਰੇ ਵਿੱਚ ਹੈ ਅਤੇ ਮੈਂ ਇਸ ਤਰ੍ਹਾਂ ਚੱਲਣਾ ਹੈ। ਸਮਝ ਗਏ ਨਾ ਤੁਸੀਂ? ਮਤਲਬ ਸੂਰਜ ਜੋ ਸੀ ਚੰਦਰ ਦੇ ਘਰ 'ਚ ਸੀ, ਫਿਰ ਸੂਰਜ ਕਿਸ ਘਰ 'ਚ ਗਿਆ ਅਤੇ ਕਿਸ ਘਰ 'ਚ ਕਿਸ ਰਾਸ਼ੀ 'ਚ ਬੈਠ ਕੇ ਕਿਸ ਨੇ ਕੀ ਪ੍ਰਭਾਵ ਪਾਉਣਾ ਹੈ, ਕਿਸ ਮਹੀਨੇ ਖਾਧੀ ਗਈ ਚੀਜ਼ ਨੇ ਜ਼ਿਆਦਾ ਫਾਇਦਾ ਦੇਣਾ। ਹੁਣ ਸਾਉਣ ਦੇ ਮਹੀਨੇ ਅਗਰ ਪੰਜੀਰੀ ਬਣਾ ਕੇ ਖਾਧੀ ਜਾਊਗੀ ਤਾਂ ਉਹ ਸਰੀਰ ਨੂੰ ਨੁਕਸਾਨ ਕਰੇਗੀ, ਹੈ ਨਾ। ਅਤੇ ਇਹੀ ਪੰਜੀਰੀ ਅਗਰ ਨਵੰਬਰ ਦਸੰਬਰ 'ਚ ਖਾਧੀ ਜਾਏਗੀ ਤਾਂ ਇਹ ਤੁਹਾਨੂੰ ਫਾਇਦਾ ਕਰੇਗੀ। ਕਿਉਂਕਿ ਵਕਤ ਨੂੰ ਸਮਝਣਾ ਹੈ ਨਾ, ਗ੍ਰਹਿਾਂ ਨੂੰ ਸਮਝਣਾ ਹੈ ਨਾ, ਐਨਰਜੀ ਨੂੰ ਸਮਝਣਾ ਹੈ ਨਾ, ਤਾਂ ਉਹਨੇ ਹੀ ਸਾਡੀ ਬਾਡੀ 'ਤੇ ਇਫੈਕਟ ਕਰਨਾ। ਜਿਹੜੀ ਚੀਜ਼ ਸਾਡੇ ਸਰੀਰ 'ਤੇ ਇਫੈਕਟ ਕਰਦੀ ਹੈ ਤਾਂ ਸਰੀਰ ਦੇ ਅੰਦਰ ਰਹੇ ਮਨ 'ਤੇ ਵੀ ਇਫੈਕਟ ਕਰਦੀ ਹੈ। ਕਈ ਲੋਕ ਕਹਿੰਦੇ ਆ ਕਿ ਖਾਣ ਪੀਣ ਨਾਲ ਸੋਚ ਦਾ ਕੀ ਲੈਣਾ, ਗਲਤ। ਖਾਣ ਪੀਣ ਨਾਲ ਸੋਚ ਦਾ ਜ਼ਰੂਰ ਲੈਣਾ ਦੇਣਾ ਹੈ। ਜਿੱਦਾਂ ਦਾ ਅਸੀਂ ਖਾਂਦੇ ਹਾਂ, ਜੋ ਸਾਡੇ ਸਰੀਰ 'ਚ ਜਾਂਦਾ ਏ, ਉੱਦਾਂ ਦੀ ਸਾਡੀ ਸੋਚ 'ਤੇ ਪ੍ਰਭਾਵ ਪੈਂਦਾ ਏ। ਕਦੇ ਸਾਤਵਿਕ ਖਾਣਾ ਖਾ ਕੇ ਸ਼ਾਂਤੀ ਮਾਹੌਲ ਵਿੱਚ ਰਵੋ, ਬੜੀ ਵਧੀਆ ਐਨਰਜੀ ਆਉਂਦੀ ਹੈ। ਤੇ ਜੋ ਲੋਕ ਤਲਿਆ ਭੁੰਨਿਆ ਬਾਹਰ ਦਾ ਖਾਣਾ ਜ਼ਿਆਦਾ ਖਾਂਦੇ ਆ, ਉਹਨਾਂ ਨੂੰ ਬੀ ਪੀ ਦੀ ਪ੍ਰੋਬਲਮ ਅਤੇ ਐਨਰਜੀ ਉਹਨਾਂ ਦੀ ਇਫੈਕਟ ਹੋਣੀ ਸ਼ੁਰੂ ਹੋ ਜਾਂਦੀ ਹੈ। ਯਾਨੀ ਸਾਡੇ ਪੇਟ ਨਾਲ ਸਾਡੇ ਸਾਰੇ ਸਰੀਰ ਦੀਆਂ ਆਂਦਰਾਂ ਜੁੜੀਆਂ ਹੋਈਆਂ ਨੇ। ਇਸੇ ਕਰਕੇ ਹੀ ਪੁਰਾਣੇ ਵੈਦਾਂ ਦੇ ਵਿੱਚ ਨੋਨ ਵੈਜ ਖਾਣ ਨੂੰ ਮਨ੍ਹਾ ਕੀਤਾ ਹੈ, ਹੈ ਨਾ। ਪਰ ਇਹ ਨਹੀਂ ਹੈ ਜਿਹਦੇ ਸਟਾਰ ਜਿੱਦਾਂ ਦੇ ਹੈ, ਜਿੱਦਾਂ ਹੁਣ ਸਿੰਘ ਲਗਨ ਹੈ ਕਿਸੇ ਦਾ, ਤਾਂ ਉਸਨੂੰ ਨੋਨ ਵੈਜ ਪਸੰਦ ਹੀ ਬੜਾ ਹੋਏਗਾ, ਤਾਂ ਫਿਰ ਕੀ ਜ਼ਰੂਰਤ ਹੈ ਕਹਿਣ ਦੀ ਭਾਈ ਨਹੀਂ ਖਾਣਾ। ਹੁਣ ਜਿਹਦੀ ਪਸੰਦ ਹੈ, ਜਿਹਦੇ ਅੰਦਰ ਕੁਦਰਤ ਨੇ ਕੀਟਾਣੂ ਇਸ ਤਰ੍ਹਾਂ ਦੇ ਪਾਏ ਆ, ਉਹ ਤਾਂ ਉਹ ਚੀਜ਼ ਖਾਏਗਾ ਹੀ ਨਾ, ਹੈ ਨਾ, ਭਾਵੇਂ ਜਿੱਦਾਂ ਦਾ ਮਰਜ਼ੀ ਪ੍ਰਭਾਵ ਪਵੇ ਉਹਨੂੰ। ਚਲੋ ਉਹ ਤੇ ਸਿਤਾਰਿਆਂ ਦੀ ਗੱਲ ਰਹੀ, ਗੱਲ ਵਕਤ ਨੂੰ ਸਮਝਣ ਦੀ ਕਰ ਰਹੇ ਸੀ ਆਪਾਂ, ਤਾਂ ਵਕਤ ਨੂੰ ਸਮਝ ਕੇ ਚੱਲਣ ਨਾਲ ਕਾਫੀ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ, ਠੀਕ ਹੈ। ਤੇ ਚਲੋ ਆਪਾਂ ਪੰਚਾਂਗ ਜਾਣ ਲਿਆ ਸੀ, ਹੁਣ ਆਪਾਂ ਮੰਗਲ ਚੰਦਰ ਦੀ ਯੁਤੀ ਦਾ ਪ੍ਰਭਾਵ ਜਾਣਾਂਗੇ ਤੇ ਪ੍ਰੋਗਰਾਮ ਦੇ ਅਖੀਰ ਵਿੱਚ ਕਿਉਂ ਲਗਾਉਣੀ ਚਾਹੀਦੀ ਹੈ ਗੋਲਡਨ ਕਲਰ ਦੀ ਘੜੀ, ਇਸ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੱਸਦੇ ਹਾਂ। ਮੇਸ਼ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਰਾਹੂ ਹਜੇ ਬਾਰ੍ਹਵੇਂ ਸਥਾਨ ਵਿੱਚ ਹੀ ਹੈ ਤੇ ਮੰਗਲ ਚੰਦਰ ਦੀ ਯੁਤੀ ਜੋ ਹੈ, ਮੰਗਲ ਆਪਣੇ ਹੀ ਨਕਸ਼ਤਰ 'ਚ ਅੱਜ ਤੇ ਤੀਸਰੇ ਸਥਾਨ ਵਿੱਚ ਹੈ। ਹਿੰਮਤ ਨਾ ਕੀਤੇ ਕੰਮ ਤੁਹਾਨੂੰ ਕਾਫੀ ਅੱਛੀ ਸਕਸੈਸ ਦੇਣ ਵਾਲੇ ਆ ਤੇ ਨਾਲ ਮੰਗਲ ਚੰਦਰ ਦੀ ਯੁਤੀ ਧਨ ਲਈ, ਪੈਸੇ ਲਈ, ਸੁੱਖਾਂ ਲਈ ਚੰਗੀ ਹੈ। ਪਰ ਮਾਂ ਦਾ ਬੀਪੀ ਵੱਧ ਸਕਦਾ, ਉਹਨਾਂ ਨੂੰ ਸਿਹਤ ਦੀ ਪ੍ਰੋਬਲਮ ਆ ਸਕਦੀ ਹੈ। ਉਹਨਾਂ ਨੂੰ ਕਹੋ ਕਿ ਦੁੱਧ ਮਲ ਕੇ ਨਹਾਉਣ ਤੇ ਤੁਸੀਂ ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖੋ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਲਗਨ ਚੋਂ ਮੰਗਲ ਨਿਕਲਿਆ, ਥੋੜ੍ਹੀ ਸਿਹਤ ਸਹੀ ਹੋਈ ਤੁਹਾਡੀ ਤੇ ਨਾਲ ਪਰਿਵਾਰ ਵਿੱਚ ਕਿਤੇ ਘੁੰਮਣ ਫਿਰਨ ਦਾ ਪ੍ਰੋਗਰਾਮ ਬਣਾ ਰਹੇ ਹੋ ਤੁਸੀਂ, ਤਾਂ ਉਹਦੇ ਲਈ ਵੀ ਸ਼ੁਭ ਸਿਤਾਰੇ ਤੁਹਾਡੇ। ਪਰ ਉਤਾਵਲਾਪਨ, ਬੇਚੈਨੀ ਤੋਂ ਥੋੜ੍ਹਾ ਬਚੋ, ਕਾਹਲਾਪਨ ਵਿੱਚ ਵਾਹਨ ਨਾ ਚਲਾਓ, ਮਾਤਾ ਪਿਤਾ ਦੀ ਸਲਾਹ ਤੋਂ ਬਿਨਾਂ ਕਿਤੇ ਨਾ ਜਾਓ, ਕੋਈ ਨਾ ਕੋਈ ਪਰੇਸ਼ਾਨੀ ਆ ਜਾਏਗੀ, ਕਿਉਂਕਿ ਮੰਗਲ ਚੰਦਰ ਦੀ ਯੁਤੀ ਉਤਾਵਲਾਪਨ, ਬੇਚੈਨੀ ਦੇ ਰਹੀ ਆ। ਦੁੱਧ ਮੱਥੇ ਤੇ ਲਾਓ, ਹਲਕੇ ਰੰਗ ਪਹਿਨੋ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਸਿਹਤ ਥੋੜ੍ਹੀ ਖਰਾਬ ਰਹੇਗੀ, ਨਜ਼ਲਾ, ਜ਼ੁਕਾਮ, ਗਲੇ ਦੀ ਪ੍ਰੋਬਲਮ ਪਰੇਸ਼ਾਨ ਕਰ ਸਕਦੀ ਹੈ। ਉਸ ਤੋਂ ਜ਼ਿਆਦਾ ਜ਼ਰੂਰੀ ਕੀ ਹੈ ਕਿ ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ ਤੇ ਮਾਂ ਦੇ ਪੈਰੀਂ ਹੱਥ ਜ਼ਰੂਰ ਲਗਾਉਣਾ। ਗੁੱਸੇ ਤੇ ਕੰਟਰੋਲ ਰੱਖੋ ਜਦੋਂ ਤੱਕ ਮੰਗਲ ਲਗਨ 'ਚ ਚੱਲ ਰਿਹਾ, ਠੀਕ ਹੈ। ਲਾਲ ਰੰਗ ਨਹੀਂ ਪਾਉਣਾ, ਦਿਨ ਵਧੀਆ ਜਾਵੇ ਇਸ ਦੇ ਲਈ ਤੁਸੀਂ ਕੀ ਕਰਨਾ, ਕੇਸਰ ਮੱਥੇ ਤੇ ਲਾ ਲੈਣਾ। ਕੈਂਸਰ ਕਰਕ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਨਾਲ ਮੰਗਲ ਦਾ ਨਕਸ਼ਤਰ ਮਿੱਤਰ ਹੋਇਆ, ਕਿਉਂਕਿ ਮੰਗਲ ਜੋ ਆਂਧਰਾ ਰਾਹੂ ਦੇ ਨਕਸ਼ਤਰ 'ਚ ਚੱਲ ਰਿਹਾ, ਤਾਂ ਮੰਗਲ ਜੋ ਹੈ ਆਪਣੇ ਹੀ ਨਕਸ਼ਤਰ 'ਚ ਹੈ, ਪਰ ਚੰਦਰ ਜੋ ਹੈ ਰਾਹੂ ਦੇ ਨਕਸ਼ਤਰ 'ਚ ਹੈ ਤੇ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਪਰ ਮੰਗਲ ਚੰਦਰ ਦੀ ਯੁਤੀ ਬਾਰ੍ਹਵੇਂ ਸਥਾਨ ਵਿੱਚ ਖਰਚੇ ਪੈਸੇ ਦੀ ਰਿਕਵਰੀ ਹੋਣੀ ਸ਼ੁਰੂ ਹੋ ਜਾਏਗੀ। ਧਨ, ਕੰਮ ਕਾਰ, ਬਿਜ਼ਨਸ ਲਈ ਚੰਗੇ ਆ ਸਿਤਾਰੇ ਤੁਹਾਡੇ। ਬਸ ਤੁਸੀਂ ਵੀ ਥੋੜ੍ਹਾ ਗੁੱਸੇ ਤੇ ਕੰਟਰੋਲ ਰੱਖਣਾ ਹੈ, ਜੀਭ ਤੇ ਸ਼ਹਿਦ ਜ਼ਰੂਰ ਲਗਾ ਲੈਣਾ ਹੈ ਤੇ ਕੋਈ ਨਵੀਂ ਡੀਲ ਅੱਜ ਨਹੀਂ ਕਰਨੀ। ਲਾਲ ਰੰਗ ਦਾ ਰੁਮਾਲ ਆਪਣੇ ਕੋਲ ਰੱਖੋ, ਹਰਾ ਰੰਗ ਨਾ ਪਹਿਨੋ ਤਾਂ ਕਿ ਦਿਨ ਨੂੰ ਬੈਸਟ ਕੀਤਾ ਜਾ ਸਕੇ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਜੋ ਰਾਹੂ ਦਾ ਨਕਸ਼ਤਰ ਹੈ ਉਹ ਮਿੱਤਰ ਨਹੀਂ ਹੈ। ਰਾਹੂ ਦਾ ਨਕਸ਼ਤਰ ਜੋ ਹੈ ਵੀਰਵਾਰ ਵਾਲੇ ਦਿਨ ਸ਼ਾਮ ਨੂੰ ਚਾਰ ਚਾਲੀ ਤੱਕ ਚੱਲਣਾ ਹੈ ਤੇ ਉਦੋਂ ਤੱਕ ਤਕਰੀਬਨ ਮਾਤਾ ਪਿਤਾ ਦੇ ਪੈਰੀਂ ਹੱਥ ਲਗਾ ਕੇ ਤੇ ਗੁੜ ਨਾ ਖਾ ਕੇ ਦਿਨ ਦੀ ਕੀਤੀ ਸ਼ੁਰੂਆਤ ਸ਼ੁਭਤਾ ਦੇਵੇਗੀ। ਚੰਦਨ ਮੱਥੇ ਤੇ ਲਾਓ ਤਾਂ ਕਿ ਥੋੜ੍ਹੀ ਜਿਹੀ ਠੰਡਕ ਬਣੀ ਰਵੇ ਤੇ ਦੂਜਾ ਔਰੇਂਜ ਕਲਰ ਦਾ ਰੁਮਾਲ ਆਪਣੇ ਕੋਲ ਰੱਖੋ। ਹਾਂ, ਇਨਵੈਸਟਮੈਂਟ ਹਜੇ ਜ਼ਿਆਦਾ ਨਹੀਂ ਕਰਨੀ, ਦਿਮਾਗੀ ਪਰੇਸ਼ਾਨੀ ਬਣੀ ਰਵੇਗੀ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਤਾਂਬੇ ਦਾ ਪੈਸਾ ਆਪਣੀ ਜੇਬ ਵਿੱਚ ਜ਼ਰੂਰ ਰੱਖਣਾ ਤੁਸੀਂ, ਤਾਂ ਕਿ ਰਿਲੈਕਸ ਮਿਲੇ ਤੇ ਵਾਧੂ ਖੱਜਲ ਖੁਆਰੀ ਤੁਹਾਨੂੰ ਵੀ ਨਾ ਹੋਵੇ। ਅਗਰ ਸ਼ੁੱਕਰ ਲਗਨ ਦੇ ਲਈ ਸ਼ੁਭ ਫਲ ਲੈਣਾ ਤਾਂ ਵੈਲ ਡਰੈਸਡ ਰਹਿਣਾ ਬਹੁਤ ਜ਼ਰੂਰੀ ਹੈ। ਮੰਗਲ ਚੰਦਰ ਦਸਵੇਂ ਸਥਾਨ ਵਿੱਚ, ਪ੍ਰਾਪਰਟੀ ਦੇ ਮਸਲੇ ਹੱਲ ਹੋਣਗੇ ਤੇ ਚੰਗਾ ਪ੍ਰੋਫਿਟ ਤੁਹਾਨੂੰ ਮਿਲ ਸਕਦਾ, ਚਾਹੇ ਸੇਲ ਕਰਨੀ ਹੈ ਤੇ ਚਾਹੇ ਪਰਚੇਜ ਕਰਨੀ ਹੈ। ਪੈਟਰੋਲੀਅਮ ਦਾ ਕੰਮ ਕਰਨ ਵਾਲਿਆਂ ਦੀ ਐਨਰਜੀ ਵੀ ਅੱਜ ਕੱਲ੍ਹ ਬਿਲਕੁਲ ਅੱਛੀ ਰਹਿ ਰਹੀ ਹੈ। ਲਿਬਰਾ ਤੁਲਾ ਰਾਸ਼ੀ ਵਾਲੇ, ਬਦਨਾਮੀ ਤੋਂ ਬਚੋ, ਐਲੀਗੇਸ਼ਨ ਤੋਹਮਤ ਲੱਗ ਸਕਦੀ ਆ, ਪਰ ਕਿਸਮਤ ਤੇ ਭਰੋਸਾ ਚੰਗਾ ਬਣਿਆ ਰਹੇਗਾ। ਖਰਚੇ ਘਰ ਵਿੱਚ ਕੰਸਟਰਕਸ਼ਨ ਦਾ ਕੰਮ ਕਰਾਉਣ ਲਈ, ਗੱਡੀ ਲੈਣ ਲਈ, ਘਰ ਮਕਾਨ ਬਣਾਉਣ ਲਈ ਲਗਜ਼ਰੀ ਚੀਜ਼ਾਂ ਤੇ ਹੋਣਗੇ। ਦੇਖਿਆ ਜਾਵੇ ਤਾਂ ਨੌਕਰੀ ਕਰਨ ਵਾਲਿਆਂ ਨੂੰ ਆਪਣੀ ਤਰੱਕੀ ਦੇ ਨਵੇਂ ਅਵਸਰ ਮਿਲ ਸਕਦੇ ਆ। ਗੱਲਬਾਤ ਦੇ ਧਨੀ ਅਵਸਰ ਤੇ ਅੱਛਾ ਪ੍ਰੋਫੈਸ਼ਨ ਪਵੇਗਾ, ਆਪਣੀ ਤਰੱਕੀ ਲਈ ਗੱਲਬਾਤ ਕਰ ਲੈਣੀ ਚਾਹੀਦੀ ਆ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਦੇ ਲਈ ਇੱਕ ਤੇ ਮੰਗਲ ਡਾਊਨ ਅੱਠਵੇਂ ਸਥਾਨ ਵਿੱਚ, ਦੂਜਾ ਚੰਦਰ ਵੀ ਡਾਊਨ, ਉਹ ਵੀ ਅੱਠਵੇਂ ਸਥਾਨ ਵਿੱਚ। ਤਾਂ ਇਸ ਕਰਕੇ ਸਿਹਤ ਵੀ ਸੰਭਾਲਣੀ ਹੈ, ਮਨ ਵੀ ਸੰਭਾਲਣਾ ਹੈ, ਦਿਮਾਗ ਵੀ ਸੰਭਾਲਣਾ ਹੈ। ਕਈ ਚੀਜ਼ਾਂ ਸਾਡੇ ਕੋਲੋਂ ਹੋ ਨਹੀਂ ਰਹੀਆਂ, ਫਿਰ ਕੀ ਹੋਇਆ। ਦੂਜੀ ਗੱਲ, ਘਰ ਵਿੱਚ ਬਹਿਸਬਾਜ਼ੀ ਤੋਂ ਬਚੋ, ਆਪਣੇ ਛੋਟੇ ਜਾਂ ਵੱਡੇ ਭਾਈ ਭੈਣ ਨਾਲ ਬਹਿਸਬਾਜ਼ੀ ਨਹੀਂ ਕਰਨੀ। ਚੰਦਰ ਡਾਊਨ ਹੋਣ ਕਰਕੇ ਹਲਕਾ ਜਿਹਾ ਮਿਊਜ਼ਿਕ ਆਪਣੇ ਕੋਲ ਲਗਾ ਕੇ ਰੱਖੋ, ਲੰਬੀ ਯਾਤਰਾ ਟਾਲ ਦਿਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਬਹੁਤ ਇਮੋਸ਼ਨਲ ਰਹੋਗੇ ਤੁਸੀਂ ਰਿਸ਼ਤਿਆਂ ਨੂੰ ਲੈ ਕੇ, ਕੰਮਕਾਰ ਨੂੰ ਲੈ ਕੇ ਤੇ ਪੈਸੇ ਨੂੰ ਲੈ ਕੇ, ਇਨਕਮ ਨੂੰ ਲੈ ਕੇ ਥੋੜ੍ਹੀ ਪਰੇਸ਼ਾਨੀ ਕਿ ਇੰਨੀ ਮਿਹਨਤ ਕਰਦੇ ਆ, ਇੰਨਾ ਕੁਛ ਕਰਦੇ ਆ, ਹੱਥ ਪੱਲੇ ਕੁਛ ਪੈਂਦਾ ਨਹੀਂ ਹੈ। ਚਲੋ ਕੱਚ ਦਾ ਗਲਾਸ ਅੱਜ ਵਰਤੋ ਨਾ, ਪੈਸਾ ਆ ਜਾਏਗਾ, ਭਾਵੇਂ ਵਿਦੇਸ਼ ਤੋਂ ਆਵੇ ਤੇ ਭਾਵੇਂ ਇੱਥੋਂ ਆਵੇ। ਦੂਜੀ ਗੱਲ, ਬੱਚਿਆਂ ਨੂੰ ਖੱਟੀਆਂ ਟੌਫੀਆਂ ਜ਼ਰੂਰ ਦਿਓ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਜੋ ਮੰਗਲ ਚੰਦਰ ਦੀ ਯੁਤੀ ਹੈ ਇਹ ਚੰਗੀ ਹੈ। ਵਿਰੋਧੀ ਦਬੇ ਰਹਿਣਗੇ। ਬੁੱਧ ਤੇ ਸੂਰਜ ਜੋ ਕਿ ਇੱਕ ਦੂਜੇ ਨਾਲ ਅਲੱਗ ਹੋ ਕੇ ਸੱਤਵੇਂ ਸਥਾਨ ਵਿੱਚ ਆਏ ਤੇ ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ, ਤਾਂ ਇਸ ਕਰਕੇ ਮਿੱਤਰ ਗ੍ਰਹਿਾਂ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਰਸੋਈ 'ਚ ਬੈਠ ਕੇ ਖਾਣਾ ਖਾਣਾ ਸ਼ੁਭਤਾ ਦੇਵੇਗਾ ਤੇ ਨਾਲ ਕਿਸੇ ਤਰ੍ਹਾਂ ਦੀ ਪੇਪਰ ਵਰਕ ਦੀ ਪ੍ਰੋਬਲਮ ਹੈ ਤਾਂ ਉਹ ਵੀ ਸਹੀ ਹੁੰਦੀ ਨਜ਼ਰ ਆਏਗੀ। ਵਾਈਟ ਜਾਂ ਕਰੀਮ ਰੰਗ ਪਹਿਨੋ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਹਤ ਢਿੱਲੀ ਰਹੇਗੀ, ਪਤੀ ਪਤਨੀ ਦੇ ਉਲਝੇਵੇਂ ਵੱਧ ਸਕਦੇ ਆ ਤੇ ਕੋਈ ਨਾ ਕੋਈ ਘਰੇਲੂ ਪਰੇਸ਼ਾਨੀ ਖੜ੍ਹੀ ਹੋ ਸਕਦੀ ਹੈ। ਛੋਟੀ ਮੋਟੀ ਨੋਕ ਝੋਕ ਵੱਡਾ ਰੂਪ ਧਾਰਨ ਕਰ ਸਕਦੀ ਹੈ। ਚਲੋ ਕੀ ਕਰਨਾ ਹੈ ਕਿ ਬਾਣੀ ਤੇ ਕੰਟਰੋਲ ਰੱਖਣਾ, ਮੋਬਾਈਲ ਤੇ ਜ਼ਿਆਦਾ ਟਾਈਮ ਸਪੈਂਡ ਨਹੀਂ ਕਰਨਾ ਤੇ ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣਾ, ਤਾਂ ਸਮਝੋ ਤਾਂ ਹੀ ਤੁਸੀਂ ਦਿਨ ਨੂੰ ਬੈਸਟ ਕੱਢ ਸਕਦੇ ਹੋ। ਪਾਈਸੇਸ ਯਾਨੀ ਮੀਨ ਰਾਸ਼ੀ ਦੇ ਲਈ ਗੱਲ ਕਰੀਏ ਆਪਾਂ ਤਾਂ ਚੰਦਰ ਮੰਗਲ ਦੀ ਯੁਤੀ ਚੌਥੇ ਸਥਾਨ ਵਿੱਚ ਬਣੀ। ਪਰਿਵਾਰ ਵਿੱਚ ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਪਰਿਵਾਰ ਵਿੱਚ ਹਸਪਤਾਲ ਦੇ ਚੱਕਰ ਜੋ ਲੱਗ ਰਹੇ ਸੀ ਘਟਣੇ ਸ਼ੁਰੂ ਹੋ ਜਾਣਗੇ। ਕਲੋਜ਼ਲੀ ਰਿਸ਼ਤੇ ਥੋੜ੍ਹੇ ਖਰਾਬ ਹੀ ਰਹਿਣਗੇ, ਉਹਨਾਂ ਨੂੰ ਸੁਲਝਾਉਣ ਦੇ ਲਈ ਤੁਹਾਡੇ ਕੀਤੇ ਯਤਨ, ਕਿਉਂਕਿ ਰਾਹੂ ਦਾ ਨਕਸ਼ਤਰ ਹੈ, ਉਹ ਕੋਈ ਹੱਥ ਪੱਲੇ ਕੁਛ ਨਹੀਂ ਪਵੇਗਾ। ਦੁੱਧ ਮਲ ਕੇ ਨਹਾਉਣਾ ਹੈ, ਚਾਂਦੀ ਆਪਣੇ ਕੋਲ ਰੱਖਣੀ ਹੈ ਤੇ ਕੀੜਿਆਂ ਨੂੰ ਸ਼ੱਕਰ ਆਟਾ ਪਾ ਦੇਣਾ ਹੈ। ਸਿਹਤ ਵੀ ਚੰਗੀ, ਮਨ ਵੀ ਚੰਗਾ ਤੇ ਕੰਮਕਾਰ ਵਿੱਚ ਨੁਕਸਾਨ ਤੋਂ ਵੀ ਬਚੇ ਰਹੋਗੇ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ।
ਤੇ ਆਪਾਂ ਜਾਣਦੇ ਹਾਂ ਕਿੱਦਾਂ ਆਪਾਂ ਚੀਜ਼ਾਂ ਨੂੰ ਸਹੀ ਕਰ ਸਕਦੇ ਹਾਂ, ਠੀਕ ਹੈ। ਸੁਣੋ, ਕਹਿੰਦੇ ਗੋਲਡਨ ਕਲਰ ਦੀ ਘੜੀ ਲਗਾਉਣ ਦੇ ਨਾਲ ਰਾਹੂ ਕੰਟਰੋਲ 'ਚ ਹੋ ਜਾਂਦਾ। ਲੌਜਿਕ ਸੁਣਿਓ ਹੁਣ ਇਸ ਚੀਜ਼ ਦਾ। ਕਹਿੰਦੇ ਪਹਿਲਾਂ ਚਾਬੀ ਵਾਲੀ ਘੜੀ ਲਾਉਂਦੇ ਸੀ ਤਾਂ ਉਦੋਂ ਚਾਬੀ ਵਾਲੀ ਘੜੀ ਹੀ ਹੁੰਦੇ ਸੀ, ਤਾਂ ਹੀ ਚਾਬੀ ਵਾਲੀ ਘੜੀ ਲਾਉਂਦੇ ਸੀ। ਅੱਜ ਕੱਲ੍ਹ ਆਟੋਮੈਟਿਕ ਘੜੀਆਂ ਆਉਂਦੀਆਂ ਨੇ, ਚੱਲਦੀਆਂ ਰਹਿੰਦੀਆਂ ਨੇ, ਤੇ ਉਹ ਘੜੀ ਜਿਹੜੀ ਗੁੱਟ ਤੋਂ ਉਤਾਰਨ ਤੋਂ ਬਾਅਦ ਬੰਦ ਹੋ ਜਾਵੇ ਉਹ ਨਹੀਂ ਲੈਣੀ ਚਾਹੀਦੀ। ਜਿਹੜੀ ਹਮੇਸ਼ਾ ਚੱਲਦੀ ਰਵੇ ਉਹੀ ਘੜੀ ਖਰੀਦੋ। ਦੂਜੀ ਗੱਲ, ਗੋਲਡਨ ਘੜੀ ਜੋ ਹੈ, ਗੁੱਟ ਜੋ ਹੈ ਸਾਡਾ ਬੁੱਧ ਦਾ ਕਾਰਕ ਮੰਨਿਆ ਜਾਂਦਾ। ਗੋਲਡਨ ਘੜੀ ਬੁੱਧ ਦੀ ਮੰਨੀ ਜਾਂਦੀ ਹੈ ਤੇ ਸਮਾਂ ਜੋ ਹੈ ਨਾ ਘੁੰਮਦਾ ਹੈ, ਉਹ ਵੀ ਬੁੱਧ ਤੇ ਕੇਤੂ ਦਾ ਮੰਨਿਆ ਜਾਂਦਾ ਹੈ। ਹੁਣ ਗੋਲਡਨ ਘੜੀ ਬੰਨਣ ਦੇ ਨਾਲ ਬ੍ਰਹਿਸਪਤ ਕਾਇਮ ਹੋ ਜਾਂਦਾ ਹੈ। ਜਿੱਥੇ ਕੁਝ ਨਹੀਂ ਹੈ ਨਾ, ਉੱਥੇ ਹਵਾ ਹੈ। ਹੁਣ ਇੱਕ ਇੱਕ ਖਾਲੀ ਮੰਨ ਲਓ ਘੜਾ ਹੈ ਤੇ ਉਹਦੇ ਵਿੱਚ ਕੀ ਹੈ? ਹਵਾ ਹੈ, ਤੇ ਘੜਾ ਬੁੱਧ ਦਾ ਕਾਰਕ ਹੈ। ਤੇ ਜੇ ਅਸੀਂ ਬੁੱਧ ਦੀ ਘੜੀ ਬੰਨ੍ਹਦੇ ਹਾਂ, ਉਹ ਗੋਲਡਨ ਕਲਰ ਦੀ ਬੰਨ੍ਹਦੇ ਹਾਂ, ਤਾਂ ਉਹ ਗੋਲਡਨ ਚੇਨ ਜੋ ਹੈ ਬ੍ਰਹਿਸਪਤ ਦੀ ਮੰਨੀ ਜਾਂਦੀ ਹੈ। ਤਾਂ ਬ੍ਰਹਿਸਪਤ ਬੁੱਧ ਇਕੱਠੇ ਹੋ ਜਾਂਦੇ ਆ। ਜਿਨ੍ਹਾਂ ਨੂੰ ਵੀ ਬੁੱਧ ਜਾਂ ਬ੍ਰਹਿਸਪਤ ਦੀ ਪ੍ਰੋਬਲਮ ਹੋਵੇ ਜਾਂ ਰਾਹੂ ਦੀ ਪਰੇਸ਼ਾਨੀ ਹੋਵੇ। ਹੁਣ ਰਾਹੂ ਦੇਖੋ ਇੱਕ ਹਾਥੀ ਹੈ, ਰਾਹੂ ਹਾਥੀ ਹੈ, ਰਾਹੂ ਰਾਹੂ ਕੀ ਹੈ? ਧੂੰਆਂ ਹੈ। ਬਲੈਸਿੰਗ ਬ੍ਰਹਿਸਪਤ ਹੈ, ਸ਼ੁੱਧ ਹਵਾ ਬ੍ਰਹਿਸਪਤ ਹੈ। ਤਾਂ ਅਗਰ ਤੁਸੀਂ ਰਾਹੂ ਜੋ ਹੈ ਬੁੱਧ ਦੇ ਇਸ਼ਾਰੇ ਤੇ ਚੱਲਦਾ ਹੈ, ਤਾਂ ਤਾਂ ਹੀ ਕਿਹਾ ਜਾਂਦਾ ਹੈ ਕਿ ਗੋਲਡਨ ਘੜੀ ਬੰਨਣ ਨਾਲ ਰਾਹੂ ਤੇ ਬੁੱਧ ਸ਼ੁਭ ਫਲ ਦਿੰਦੇ ਆ, ਕਿਉਂਕਿ ਉਸ ਜਗ੍ਹਾ ਤੇ ਬ੍ਰਹਿਸਪਤ ਕਾਇਮ ਹੋ ਜਾਂਦਾ ਹੈ। ਪਰ ਜੇ ਆਪਾਂ ਕਹੀਏ ਜਿਨ੍ਹਾਂ ਦਾ ਵੀ ਜਿੱਦਾਂ ਕਿ ਸ਼ਨੀ ਲਗਨ ਹੈ ਜਾਂ ਮਕਰ ਲਗਨ ਹੈ, ਕੁੰਭ ਲਗਨ ਹੈ, ਮਿਥੁਨ ਲਗਨ ਹੈ, ਜਾਂ ਜਿਨ੍ਹਾਂ ਦੇ ਤੀਸਰੇ ਸਥਾਨ ਵਿੱਚ ਮੰਗਲ ਬੈਠਾ ਹੋਵੇ, ਉਹਨਾਂ ਨੂੰ ਗੋਲਡਨ ਘੜੀ ਜ਼ਰੂਰ ਬੰਨਣੀ ਚਾਹੀਦੀ ਹੈ। ਕਾਲੇ ਪੱਟੇ ਵਾਲੀ ਘੜੀ ਨਹੀਂ ਬੰਨਣੀ ਚਾਹੀਦੀ। ਜਿਨ੍ਹਾਂ ਦੇ ਤੀਜੇ ਮੰਗਲ ਹੋਵੇ ਜਾਂ ਤੀਜੇ ਬ੍ਰਹਿਸਪਤ ਹੋਵੇ ਜਾਂ ਤੀਜੇ ਮੰਨ ਲਓ ਆਪਾਂ ਕਹਿ ਸਕਦੇ ਹਾਂ ਸੂਰਜ ਹੋਵੇ, ਤੀਜੇ ਸੂਰਜ ਵਾਲੇ ਨੂੰ ਬੁੱਧ ਕਾਇਮ ਕਰਨਾ ਚਾਹੀਦਾ, ਸਿਲਵਰ ਘੜੀ ਨਾਲ ਚੰਦਰ ਕਾਇਮ ਕਰਨਾ ਚਾਹੀਦਾ। ਗੋਲਡਨ ਘੜੀ ਵੀ ਬੰਨ੍ਹ ਸਕਦੇ ਹੋ, ਪਰ ਧਿਆਨ ਰੱਖੋ ਜਿਨ੍ਹਾਂ ਦੇ ਮੰਗਲ ਕੇਤੂ ਤੀਸਰੇ ਸਥਾਨ ਵਿੱਚ ਹੋਣ ਤਾਂ ਉਹਨਾਂ ਨੂੰ ਗੋਲਡਨ ਘੜੀ ਦੀ ਬਜਾਏ ਸਿਲਵਰ ਘੜੀ ਬੰਨਣੀ ਚਾਹੀਦੀ ਹੈ। ਜਿਨ੍ਹਾਂ ਦੇ ਸ਼ਨੀ ਤਿੰਨ ਹੋਵੇ ਉਹਨਾਂ ਨੂੰ ਬਰਾਊਨ ਜਾਂ ਬਲੈਕ ਘੜੀ ਬੰਨਣੀ ਚਾਹੀਦੀ ਹੈ। ਪਰ ਗੋਲਡਨ ਘੜੀ ਜਿਨ੍ਹਾਂ ਦਾ ਰਾਹੂ ਖਰਾਬ ਹੈ, ਜਿਨ੍ਹਾਂ ਨੂੰ ਵਹਿਮ ਹੈ, ਤਾਂ ਉਹ ਗੋਲਡਨ ਘੜੀ ਬੰਨ ਸਕਦੇ ਆ। ਠੀਕ ਹੈ, ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।